ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਤੇ ਗੱਲ ਕਰਦੇ ਆਂ ਇੱਕ ਮਾਤਾ ਦੀ, ਜਿਹੜੀ ਬਹੁਤ ਦਰਦ ਦੇ ਵਿੱਚ ਹੈ। ਉਹਦੀ ਵੀਡੀਓ ਮੈਂ ਜ਼ਰੂਰ ਚਲਾਊਂਗਾ 1.5 ਮਿੰਟ ਦੀ। ਪਹਿਲਾਂ ਮੈਂ 35 ਸਕਿੰਟਾਂ ਦੀ ਵੀਡੀਓ ਚਲਾਊਂਗਾ, ਫਿਰ ਤੁਹਾਨੂੰ ਸਾਰੀ ਕਹਾਣੀ ਦਾ ਪਤਾ ਲੱਗੂਗਾ। ਮੈਨੂੰ ਐਂ ਦੱਸੋ, ਜਦੋਂ ਮੈਂ ਰੋਸਟ ਕਰਦਾ ਹੁੰਦਾ ਸੀ, ਤੁਸੀਂ ਕਹਿੰਦੇ ਹੁੰਦੇ ਸੀ, ਕੁੜੀਆਂ ਨੂੰ ਰੋਸਟ ਨਾ ਕਰਿਆ ਕਰ ਯਾਰ, ਤੂੰ ਸਿਆਸਤ ਤੇ ਗੱਲ ਕਰਿਆ ਕਰ। ਮੈਂ ਸਿਆਸਤ ਤੇ ਵੀ ਗੱਲ ਕਰਦਾ। ਜਦੋਂ ਆਪਣੇ ਜਵਾਕ ਹੀ ਹੱਥਾਂ 'ਚੋਂ ਨਿਕਲ ਜਾਣਗੇ, ਆਪਣੇ ਨੌਜਵਾਨ ਪੀੜ੍ਹੀ ਇਹੋ ਜਿਹੀ ਹੋ ਜਾਊਗੀ, ਤੇ ਆਪਾਂ ਕੀ ਕਰ ਲਾਂਗੇ? ਮੈਨੂੰ ਐਂ ਦੱਸੋ, ਠੀਕ ਹੈ ਨਾ? ਜਿਹੜੇ ਪਲੱਸ 2 ਕਰਦੇ, ਉਹ ਆਈਲੈਟਸ ਕਰਕੇ ਬਾਹਰ ਭੱਜ ਜਾਂਦੇ ਆ। ਜਿਹੜੇ ਇੱਥੇ ਮਾੜੇ ਮੋਟੇ ਰਹਿ ਜਾਂਦੇ ਆ ਮੁੰਡੇ ਕੁੜੀਆਂ, ਉਹ ਰੱਖ ਲਾ ਰੀਲਾਂ ਬਣਾਉਣ ਤੇ ਹੋ ਗਏ, ਕੁਛ ਰੱਖ ਲਾ ਟੈਂਪੂ ਬਣ ਗਏ, ਵੀ ਉਹਨਾਂ ਨੂੰ ਐਂ ਟੈਂਪੂ ਬਣ ਤੇ ਰੱਖ ਲਾ ਬਹੁਤ ਉਹਨਾਂ ਦੇ ਫੋਲੋਅਰ ਬਣ ਗਏ। ਇਸ ਕਰਕੇ ਜਾਣ ਬੁੱਝ ਕੇ ਟੈਂਪੂ ਬਣ ਗਏ, ਅੱਧੇ ਤਾਂ ਮੁੰਡੇ ਤੋਂ ਕੁੜੀਆਂ ਬਣ ਗਏ। ਹੁਣ ਦੱਸ ਕੀ ਹੋ ਰਿਹਾ? ਆਓ ਮੈਂ ਤੁਹਾਨੂੰ ਮਾਤਾ ਦਾ ਵੀਡੀਓ ਦਿਖਾਉਣਾ ਹੈ। ਆਹ ਲਓ ਵੀਡੀਓ ਦੇਖੋ।
ਮੈਂ ਕੀ ਕਹਿੰਦੀ, ਤੂੰ ਸੰਧਵਾਂ ਦੀ ਧੀ ਏ, ਏਦਾਂ ਦਾ ਕੰਮ, ਮੈਂ ਏਦਾਂ ਹੱਥ ਜੋੜੇ ਨੇ ਵੀ ਏਦਾਂ ਦਾ ਤੂੰ ਰੀਲਾਂ ਪਾਉਣੀ ਏ, ਤੂੰ ਕੱਪੜੇ ਏਦਾਂ ਪਾਉਣੀ ਏ। ਨਹੀਂ ਪੁੱਤ, ਤੇਰਾ ਭਰਾ ਮੁੱਕਿਆ ਹੋਇਆ। ਜਿਹੜੇ ਉਹਨੂੰ ਫੋਲੋ ਕਰਦੇ ਨੇ, ਮੈਂ ਉਹਨੂੰ ਕਹਿੰਦੀ ਹਾਂ ਵੀ ਤੁਸੀਂ ਕੁਛ ਤੇ ਸਮਝੋ, ਕੋਈ ਸੋਚੋ ਵੀ ਹਾਂ ਇਹ ਸਹੀ ਹੈ, ਇਹ ਜੋ ਕੁਛ ਵੀ ਬੋਲ ਰਹੀ ਹੈ, ਕਰ ਰਹੀ, ਨਸ਼ਾ ਟਰਾਈ ਕਰਨਾ, ਕਲੱਬਾਂ 'ਚ ਜਾਣਾ।
ਇੱਕ ਤਾਂ ਉਹਦਾ ਪਾਪਾ ਨਹੀਂ ਹੈਗਾ, ਲਗਭਗ 17-18 ਸਾਲ ਹੋ ਗਏ ਨੇ ਡੈਥ ਹੋਈ ਨੂੰ। ਉਸ ਤੋਂ ਬਾਅਦ ਜਵਾਨ ਭਰਾ ਦਾ, 19 ਸਾਲ ਦਾ, ਉਹਦਾ ਕਤਲ ਹੋ ਜਾਂਦਾ ਪਿੰਡ ਦੇ ਵਿੱਚ ਸ਼ਰੇਆਮ। ਉਹ ਉਹਦੇ ਵਿੱਚ ਕਹਿ ਰਹੀ ਹੈ ਵੀ ਉਹਦਾ ਐਕਸੀਡੈਂਟ ਹੋਇਆ। ਮਨ ਨੂੰ ਬਹੁਤ ਧੱਕਾ ਲੱਗਾ ਜੀ ਜਦੋਂ।
ਹਾਂਜੀ, ਦੇਖ ਲਿਆ ਵੀਡੀਓ। ਉਹ ਵਿਚਾਰੀ ਹੁਣ ਕੀ ਕਰੇ ਰੱਖ ਲਾ, ਜਿਹਦੇ ਰੱਖ ਲਾ ਘਰ ਵਾਲੇ ਦੀ ਮੌਤ ਹੋ ਗਈ ਹੋਵੇ, ਉਦੋਂ ਬਾਅਦ ਕੁੜੀ ਖੁੱਲ੍ਹ ਗਈ ਰੱਖ ਲਾ, ਮਤਲਬ ਹੱਥਾਂ 'ਚੋਂ ਨਿਕਲ ਗਈ। ਉਹਦੇ ਰੱਖ ਲਾ ਪੁੱਤ ਦਾ, 19 ਸਾਲ ਦਾ ਮੁੰਡਾ ਸੀ ਉਹਦਾ, ਤੇ ਉਹਦਾ ਕਤਲ ਹੋ ਗਿਆ ਤੇ ਕੁੜੀ ਕਹਿ ਰਹੀ ਹੈ ਕਿ ਇਹ ਐਕਸੀਡੈਂਟ ਹੋਇਆ। ਮੈਨੂੰ ਐਂ ਦੱਸੋ, ਕੁੜੀ ਐਕਸੀਡੈਂਟ ਕਹਿ ਰਹੀ ਹੈ ਕਿਉਂਕਿ ਮਾਤਾ ਨੂੰ ਜ਼ਮੀਨ ਦਾ ਲਾਲਚ ਦਿੱਤਾ ਉਹਨਾਂ ਨੇ, ਰੁਪਈਆਂ ਦਾ ਲਾਲਚ ਦਿੱਤਾ ਵੀ ਤੂੰ ਕੇਸ ਵਾਪਸ ਲੈ ਲਾ, ਠੀਕ ਹੈ ਨਾ? ਪਰ ਉਹ ਮੰਨੀ ਨਹੀਂ। ਉਹ ਕਹਿੰਦੀ ਮੈਨੂੰ ਕੁਛ ਨਹੀਂ ਚਾਹੀਦਾ, ਮੇਰਾ ਪੁੱਤ ਵਾਪਸ ਕਰ ਦਿਓ। ਉਹ ਪੁੱਤ ਕਿਵੇਂ ਵਾਪਸ ਕਰ ਲਓ ਜਿਹੜੇ ਨੇ ਮਾਰ ਹੀ ਦਿੱਤਾ, ਉਹ ਕਿਵੇਂ ਵਾਪਸ ਕਰਨਾ? ਇਹ ਕੁੜੀ ਕਹਿੰਦੀ ਨਹੀਂ ਐਕਸੀਡੈਂਟ ਹੋਇਆ। ਦੱਸ ਇਹਦੇ ਪਿੱਛੇ ਕਾਰਨ ਕੀ ਹੈ, ਕਿਉਂ ਆਖਿਆ ਹੋਊਗਾ? ਮੇਰੇ ਹਿਸਾਬ ਨਾਲ ਪੈਸੇ ਲਏ ਹੋਣੇ ਇਹਨੇ, ਠੀਕ ਹੈ ਨਾ? ਜਿਹੜੀ ਅਯਾਸ਼ੀ 'ਚ ਵੜ ਜਾਣ, ਅਯਾਸ਼ੀ ਕਰਨ ਲੱਗ ਜਾਣ ਕੋਈ ਵੀ ਹੈ ਮੁੰਡਾ ਕੁੜੀ, ਉਹ ਬਾਹਰ ਨਹੀਂ ਨਿਕਲਦੇ ਉਸ ਚੀਜ਼ 'ਚੋਂ, ਠੀਕ ਹੈ ਨਾ? ਅਯਾਸ਼ੀ 'ਚ ਵੜ ਗਈ, ਉਹ ਮਾਡਲ ਬਣਨ ਗਈ ਸੀ ਚੰਡੀਗੜ੍ਹ। ਚੰਡੀਗੜ੍ਹ ਦੇ ਖਰਚੇ ਕਿਹੜਾ ਚੱਕਣੇ ਸੌਖੇ ਆ, ਠੀਕ ਹੈ ਨਾ? ਰੀਲਾਂ ਬਣਾਉਂਦੀ ਹੈ ਬਹੁਤ ਰੱਖ ਲਾ ਭੈੜੀਆਂ ਗੰਦੀਆਂ, ਠੀਕ ਹੈ ਨਾ? ਕਿ ਮੈਨੂੰ ਕਹਿੰਦੇ ਹੁੰਦੇ ਸੀ ਤੁਸੀਂ ਰੋਸਟ, ਤੂੰ ਰੋਸਟ ਕਰਦਾ ਹੈ, ਰੋਸਟ ਨਹੀਂ ਤੈਨੂੰ ਕਰਨਾ ਚਾਹੀਦਾ। ਮੈਂ ਹੁਣ ਰੋਸਟ ਹੀ ਕਰਿਆ ਕਰੂੰ ਭਰਾਵੋ। ਕਮੈਂਟ ਕਰਕੇ ਦੱਸ ਦਿਓ ਮੈਨੂੰ ਵੀ ਰੋਸਟ ਕਰਿਆ ਕਰਾਂ ਕਿ ਨਾ ਕਰਿਆ ਕਰਾਂ। ਹੁਣ ਦੱਸੋ, ਇੰਨਾ ਦਰਦ ਆ ਉਹਦੀ ਮਾਤਾ ਦੇ ਦਿਲ ਦੇ ਵਿੱਚ। ਇੱਥੇ ਆਈਲੈਟਸ ਕਰਕੇ ਬਾਹਰ ਟੱਪ ਜਾਂਦੇ ਆ, ਪਲੱਸ 2 ਕਰਕੇ ਆਈਲੈਟਸ ਕੀਤੀ ਬਾਹਰ, ਕੋਈ UPSC ਦੀ ਤਿਆਰੀ ਨਹੀਂ ਕਰ ਰਿਹਾ।
ਕੋਈ IAS ਬਣਨ ਨੂੰ ਤਿਆਰ ਨਹੀਂ, ਠੀਕ ਹੈ ਨਾ? ਕੋਈ IPS ਬਣਨ ਨੂੰ ਤਿਆਰ ਨਹੀਂ, ਕੋਈ ਵੱਡਾ ਜੱਜ ਬਣਨ ਨੂੰ ਤਿਆਰ ਨਹੀਂ ਵੀ ਜੱਜ ਬਣੀਏ, ਫਿਰ ਹਾਈ ਕੋਰਟ ਦਾ ਜੱਜ ਬਣੀਏ, ਫਿਰ ਸੁਪਰੀਮ ਕੋਰਟ 'ਚ ਜਾਈਏ, ਠੀਕ ਹੈ ਨਾ? ਜੇ ਇੱਥੇ ਪੰਜਾਬੀ, ਕਈ ਪੰਜਾਬੀ ਕਹਿੰਦੇ ਆ, ਕੁਛ ਪੰਜਾਬੀ ਕੀ ਸਿੱਖ ਕਹਿੰਦੇ ਆ ਕਿ ਸਾਨੂੰ ਦੂਜੇ ਨੰਬਰ ਦੇ ਸਿਟੀਜ਼ਨ ਸਮਝਦੇ ਆ ਭਾਰਤ ਦੇ ਲੋਕ। ਕਿਉਂ ਸਮਝਦੇ ਆ? ਤੁਹਾਡੇ ਜਦੋਂ ਜਵਾਕ ਹੀ ਛੱਡ ਛੱਡ ਕੇ ਪੰਜਾਬ ਨੂੰ ਭੱਜੀ ਜਾਂਦੇ ਆ ਤੇ ਆਈਲੈਟਸ ਕਰਕੇ ਬਾਹਰ ਭੱਜ ਜਾਂਦੇ ਆ, ਜਿਹੜੇ ਰਹਿ ਗਏ ਉਹ ਰੱਖ ਲਾ ਕੁਛ ਨਸ਼ਾ ਕਰੀ ਜਾਂਦੇ ਆ, ਨਸ਼ਾ ਕਰਕੇ ਮਰੀ ਜਾਂਦੇ ਆ, ਨਹੀਂ ਤਾਂ ਟੈਂਪੂ ਬਣੀ ਜਾਂਦੇ ਆ ਅੱਧੇ। ਟੈਂਪੂ ਬਣ ਕੇ ਉਹਨਾਂ ਨੂੰ ਐਂ ਵੀ ਅਸੀਂ ਮੁੰਡੇ ਤੋਂ ਕੁੜੀ ਬਣ ਕੇ, ਗੇ ਬਣ ਕੇ ਤੇ ਵੀ ਸਾਡੇ ਮਤਲਬ ਫੋਲੋਅਰ ਵੱਧ ਜਾਣਗੇ। ਫੋਲੋਅਰ ਉਹਨਾਂ ਦੇ ਵਾਕਈ ਫੋਲੋਅਰ ਵਧੇ ਆ। ਟੈਂਪੂ ਇੱਕ ਤਰ੍ਹਾਂ ਦਾ ਆਪਦਾ ਅੱਡ ਹੀ ਇੱਕ ਮਤਲਬ ਕਿ ਦੇਸ਼ ਬਣਾਉਣ ਨੂੰ ਤਿਆਰ ਬੈਠੇ ਆ ਪੰਜਾਬ ਦੇ ਵਿੱਚ ਹੀ, ਵੀ ਅਸੀਂ ਟੈਂਪੂਆਂ ਦਾ ਦੇਸ਼ ਬਣਾਵਾਂਗੇ, ਠੀਕ ਆ ਨਾ? ਤੇ ਕੁੜੀਆਂ ਰੱਖ ਲਾ ਆਪਦਾ ਪਛਵਾੜਾ ਦਿਖਾਉਂਦੀਆਂ, ਕੋਈ ਟੈਲੈਂਟ ਨਹੀਂ ਇਹਨਾਂ ਕੋਲੇ। ਆਪਦਾ ਪਛਵਾੜਾ ਦਿਖਾਉਂਦੀਆਂ, ਆਪਦੀ ਛਾਤੀ ਦਿਖਾਉਂਦੀਆਂ, ਹੋਰ ਕੋਈ ਇਹ ਟੈਲੈਂਟ ਨਹੀਂ। ਇਹ ਕੁੜੀ ਵੀ ਇਹੋ ਹੀ ਕੁਛ ਕਰਦੀ ਹੈ, ਠੀਕ ਹੈ ਨਾ? ਹੋਰ ਕੀ ਕਰਦੀ ਹੋਊਗੀ? ਇਹੋ ਕੁਛ ਕਰਦੀ ਹੋਊਗੀ। ਤੇ ਮੈਨੂੰ ਐਂ ਦੱਸੋ ਵੀ ਪਹਿਲਾਂ ਜਦੋਂ ਬੱਸ 'ਚ ਜਾਂਦੇ ਹੁੰਦੇ ਸੀ, ਅੱਜ ਤੋਂ 25-30 ਸਾਲ ਪਹਿਲਾਂ, ਉਦੋਂ ਬੁੜੀਆਂ ਰੱਖ ਲਾ, ਜੇ ਜਵਾਕ ਛੋਟਾ ਹੁੰਦਾ ਸੀ ਤੇ ਉਹਨੂੰ ਭੁੱਖ ਲੱਗੀ ਹੁੰਦੀ ਸੀ ਜਵਾਕ ਨੂੰ, ਦੁੱਧ ਚੁੰਘਣਾ ਚਾਹੁੰਦਾ ਸੀ, ਉਹ ਫਿਰ ਪੱਲਾ ਕਰਕੇ, ਪਰਦਾ ਕਰਕੇ ਦੁੱਧ ਚੁੰਘਾਉਂਦੀ ਹੁੰਦੀ ਸੀ। ਤੇ ਹੁਣ ਸ਼ਰੇਆਮ ਇਹ ਚੀਜ਼ ਸ਼ਰੇਆਮ ਦਿਖਾਈ ਜਾਂਦੇ ਆ। ਪਹਿਲਾਂ ਰੱਖ ਲਾ, ਮੈਂ ਕਹਿੰਦਾ ਹੁੰਦਾ ਸੀ ਇਹ ਲੀੜੇ ਵੀ ਲਾਹੁਣਗੀਆਂ, ਤੇ ਲੀੜੇ ਲਾਹੁਣ ਲੱਗ ਗਈਆਂ ਰੱਖ ਲਾ। ਹੁਣ ਇਹ ਵੀਡੀਓ ਜਿਹੜੀਆਂ ਕਈ ਵੀਡੀਓ ਬਣਾਉਂਦੀਆਂ, ਡਰੈਸਾਂ ਬਦਲ ਬਦਲ ਕੇ ਦਿਖਾਉਂਦੀਆਂ, ਤੇ ਜਿਹੜੇ ਦਾ ਵਿਆਹ ਨਹੀਂ ਹੋਇਆ, ਜਾਂ ਤਾਂ ਉਹਦੀ ਭੈਣ ਕੈਮਰਾ ਫੜਦੀ ਹੋਊਗੀ ਤੇ ਜਾਂ ਉਹਦਾ ਭਰਾ। ਕੀ ਦਿਖਾ ਰਹੇ ਆ ਵੀ ਆਪਦੇ ਭਰਾ ਨੂੰ ਹੀ ਸਾਰਾ ਜਿਸਮ ਦਿਖਾ ਰਹੀ ਹੈ ਇੱਕ ਤਰ੍ਹਾਂ ਦੇ। ਆਹ ਕੁਛ ਤਾਂ ਚੱਲੀ ਜਾਂਦਾ ਪੰਜਾਬ ਦੇ ਵਿੱਚ। ਪੰਜਾਬ ਦੀ ਤਰੱਕੀ ਕਿੱਥੋਂ ਹੋਊਗੀ? ਠੀਕ ਹੈ ਨਾ? ਆਪਾਂ ਕਹਿੰਦੇ ਪੰਜਾਬ ਦੀ ਤਰੱਕੀ ਹੋਵੇ, ਪੰਜਾਬ ਲਈ ਕੋਈ ਬੋਲੇ, ਪੰਜਾਬ ਲਈ ਬੋਲੂਗਾ ਕਿਹੜਾ? ਪੰਜਾਬ ਦੇ ਜਿਹੜੇ ਰਹਿ ਗਏ ਆ ਕੁਛ, ਉਹ ਲੌਂਡੇ ਬਣ ਗਏ, ਕੁਛ ਚਿੱਟਾ ਪੀ ਕੇ ਮਰੀ ਜਾਂਦੇ ਆ, ਠੀਕ ਹੈ ਨਾ? ਕੁੜੀਆਂ ਰੱਖ ਲਾ ਨਚਾਰ ਬਣੀਆਂ ਫਿਰਦੀਆਂ। ਹੁਣ ਵੀਡੀਓ ਮਾਤਾ ਦੀ ਅੱਗੇ
ਮੇਰੇ ਤੋਂ ਨਾ ਕਿੱਥੇ ਤਾਂ ਮੈਨੂੰ ਪੁੱਤ ਨੇ ਕੰਧਿਆਂ ਤੇ ਲੈ ਕੇ ਜਾਣਾ ਸੀ, ਕਿੱਥੇ ਪੁੱਤ ਦੇ ਮੈਂ ਹਲੂਰ ਵੇਖੇ ਨੇ, ਮੈਂ ਤੇ ਹਲੂਰ ਵੇਖੇ ਨੇ ਜਿਵੇਂ ਉਹ ਤੜਪਿਆ 7 ਦਿਨ। ਜਿਨ੍ਹਾਂ ਨੇ ਮਾਰਿਆ ਉਹ ਫੈਸਲੇ ਨੂੰ ਪੂਰਾ ਭੱਜੇ ਨੇ, ਪਰ ਨਹੀਂ, ਮੈਨੂੰ ਜ਼ਮੀਨ ਦੇ ਹਟੇ, ਮੈਨੂੰ ਪੈਸਾ ਦੇ ਹਟੇ। ਮੈਂ ਉਹਨਾਂ ਨੂੰ ਕਿਹਾ ਸੀ ਮੈਨੂੰ ਮੇਰਾ ਪੁੱਤ ਚਾਹੀਦਾ ਹੈ, ਮੈਨੂੰ ਕੁਝ ਨਹੀਂ ਚਾਹੀਦਾ।
ਤੁਹਾਡੀ ਕੁੜੀ ਸੱਚ ਬੋਲਦੀ ਹੈ?
ਨਹੀਂ, ਮੈਂ ਬਿਲਕੁਲ ਝੂਠ ਬੋਲਿਆ ਹੋਇਆ ਜੀ, ਮੈਂ ਬਿਲਕੁਲ ਬਰਖਲਾਫ ਹਾਂ ਇਹਦੇ, ਬਿਲਕੁਲ ਬਰਖਲਾਫ ਹਾਂ। ਇਹਨੂੰ ਮੈਂ ਸਮਝਾਇਆ ਬਹੁਤ ਵੀ ਤੂੰ ਦੇਖ ਬਾਹਰ ਤੂੰ ਚੰਡੀਗੜ੍ਹ ਰਹਿੰਦੀ, ਤੂੰ ਕਹਿੰਦੀ ਮੈਂ ਮਾਡਲਿੰਗ ਕਰਨੀ ਹੈ, ਤੂੰ ਜੀ ਸਦਕੇ ਕਰ, ਪਰ ਜਿਹਦੇ ਨਾਲ ਨਾ ਆਪਣੀ ਫੈਮਿਲੀ ਨੂੰ ਦੁੱਖ ਪਹੁੰਚੇ ਵੀ ਇਹੋ ਜਿਹਾ ਕੰਮ ਨਾ ਕਰੀਂ। ਮੈਨੂੰ ਪਹਿਲੇ ਦਿਨ ਤੋਂ ਇਹ ਗੱਲ ਕਹੀ ਸੀ।
ਤੁਹਾਡੇ ਤੋਂ ਡਰਦੇ ਨੇ?
ਨਹੀਂ, ਮੇਰੇ ਤੋਂ ਡਰਦੀ, ਪਰ ਹੁਣ ਉਹਨੂੰ ਨਾ ਡਰ ਜਿਹਾ ਰਿਹਾ ਨਹੀਂ ਹੈਗਾ। ਉਹਦੀ ਕਿਉਂ ਜਿਹੜੀ ਰਹਿਣੀ ਸਹਿਣੀ ਹੈ, ਉਹਦੀ ਸੁਸਾਇਟੀ ਉਹ ਇਦਾਂ ਦੀ ਹੋ ਗਈ ਹੈ। ਕੁੜੀਆਂ ਨੇ, ਇੱਕ ਤਾਂ ਮੁੰਡਾ ਨਵੀਂ ਨਵੀਂ ਇਹ ਨਵੀਂ ਇਹ ਮੁੰਡਾ, ਫਿਰ ਹਰਮਨ ਹੈ, ਇੱਕ ਕੁੜੀ।
ਹਾਂਜੀ, ਹੁਣ ਤੁਸੀਂ ਸਾਰੀ ਗੱਲ ਸੁਣ ਲਈ ਹੋਊਗੀ, ਤੁਹਾਨੂੰ ਪਤਾ ਲੱਗ ਗਿਆ, ਉਹ ਤੁਹਾਨੂੰ ਰੋਣਾ ਵੀ ਆਇਆ ਹੋਊਗਾ। ਮੈਨੂੰ ਐਂ ਦੱਸੋ, ਪਹਿਲਾਂ ਭੈਣਾਂ ਰੱਖ ਲਾ ਲੰਮੀ ਉਮਰ ਦੀ ਕਾਮਨਾ ਕਰਦੀਆਂ ਹੁੰਦੀਆਂ ਸੀ ਰੱਖੜੀ ਵਾਲੇ ਦਿਨ। ਜਦੋਂ ਰੱਖੜੀ ਵਾਲਾ ਦਿਨ ਆਉਂਦਾ ਸੀ, ਰੱਖੜੀ ਬੰਨ੍ਹ ਕੇ ਕਹਿੰਦੀਆਂ ਹੁੰਦੀਆਂ ਸੀ ਵੀ ਮੇਰੇ ਭਰਾ ਦੀ ਉਮਰ ਵਧੇ ਤੇ ਮੇਰੀ ਰਾਖੀ ਕਰੂਗਾ। ਤੇ ਹੁਣ ਰਾਖੀ ਕਰਨ ਦੀ ਤਾਂ ਕੀ ਲੋੜ ਹੈ? ਹੁਣ ਤਾਂ ਜਦੋਂ ਆ ਮਤਲਬ ਕਿ ਖੁੱਲ੍ਹ ਹੀ ਗਿਆ ਸਾਰਾ ਜੁਗਾੜ, ਠੀਕ ਹੈ ਨਾ? ਇੰਸਟਾਗ੍ਰਾਮ 'ਤੇ ਰੀਲਾਂ ਬਣਾਉਣੀਆਂ ਤੇ ਫੇਮ 'ਚ ਆਉਣਾ ਤੇ ਫਿਰ ਮੰਨ ਕੇ ਚੱਲ ਕੋਈ ਵੱਡੀ ਫਿਲਮ ਨਹੀਂ ਮਿਲਦੀ, ਕਿਸੇ ਸੌਂਗ 'ਚ ਮਿਲ ਜਾਣਾ ਕੰਮ। ਉਹ ਵੀ ਰੱਖ ਲੈ ਕਿਵੇਂ ਮਿਲਦਾ, ਉਹ ਦੇਖ ਕੇ ਰੀਲਾਂ ਵੀ ਹਾਂ ਇਹ ਇਹੋ ਜਿਹੀ ਹੋਊਗੀ, ਇਹ ਸ਼ਾਇਦ ਆਪਣੇ ਕੰਮ ਲੋਟ ਆ ਜਾਊਗੀ। ਜਿਹੜਾ ਪ੍ਰੋਡਿਊਸਰ ਹੋਊਗਾ ਜਾਂ ਡਾਇਰੈਕਟਰ ਹੋਊਗਾ, ਉਹ ਰੱਖ ਲੈ ਫਿਰ ਤੈਨੂੰ ਪਤਾ ਹੀ ਹੈ ਕਿਹੜੇ ਲੋਟ ਕੰਮ ਦਿੰਦੇ ਆ। ਇਸ ਲੋਟ ਤਾਂ ਕੰਮ ਮਿਲਦਾ ਹੈ। ਇਹ ਜਿਹੜਾ ਪੰਜਾਬ ਦਾ ਫਿਲਮੀ ਕਲਚਰ ਹੈ ਤੇ ਸੌਂਗ ਕਲਚਰ ਹੈ, ਰੱਖ ਲਾ ਕਿਹੜੇ ਇਹ ਬਾਲੀਵੁੱਡ ਵਾਲੇ ਆ, ਮਤਲਬ ਕਿ ਇਸੇ ਲੋਟ ਹੀ ਬਲੈਕਮੇਲ ਕਰਦੇ ਹੋਣੇ ਆ ਵੀ ਆ ਜਿਹੜੀਆਂ ਪਛਵਾੜਾ ਸ਼ਰੇਆਮ ਦਿਖਾ ਰਹੀਆਂ ਤੇ ਛਾਤੀ ਦਿਖਾ ਰਹੀਆਂ, ਉਹ ਕੁਛ ਵੀ ਕਰਨ ਨੂੰ ਤਿਆਰ ਹੋਣਗੀਆਂ, ਸੌਂਗ ਦੇ ਵਿੱਚ ਆਪਾਂ ਕੰਮ ਦੇ ਦਿਆਂਗੇ। ਆਹ ਕੁਛ ਤਾਂ ਚੱਲ ਰਿਹਾ ਪੰਜਾਬ ਦੇ ਵਿੱਚ, ਠੀਕ ਹੈ ਨਾ? ਤੇ ਜਿਹੜਾ ਉਹ ਟੈਂਪੂ ਪਾਉਂਦੇ ਆ, ਉਹਨਾਂ ਨੂੰ ਐਂ ਆ ਵੀ ਸਾਨੂੰ ਕਿਸੇ ਫਿਲਮ 'ਚ ਛੋਟਾ ਜਿਹਾ ਰੋਲ ਮਿਲ ਜੂਗਾ ਗੇ ਦਾ, ਤਾਂ ਕਰਕੇ ਉਹ ਚੰਗੇ ਭਲੇ ਬਣੀ ਜਾਂਦੇ ਓਏ, ਚੰਗੇ ਭਲੇ ਮੁੰਡੇ ਬਣੀ ਜਾਂਦੇ ਆ, ਠੀਕ ਹੈ ਨਾ? ਇਹ ਉੱਤੇ ਕੀ ਹੋਊਗਾ? ਤੇ ਹੁਣ ਰੱਖ ਲੈ, ਆਪਦੇ ਭਰਾ ਦਾ ਕਤਲ ਨੂੰ ਐਕਸੀਡੈਂਟ ਕਹਿਤਾ, ਇਹਦੂ ਉੱਤੇ ਕੋਈ ਇਹ ਜਿਹੀ ਕੋਈ ਭੈਣ ਹੋਊਗੀ? ਇਹ ਤਾਂ ਇੱਕ ਤਰ੍ਹਾਂ ਦੀ ਡੈਣ ਹੈ, ਡੈਣ, ਠੀਕ ਹੈ ਨਾ? ਡੈਣ ਵੀ ਸੱਤ ਘਰ ਛੱਡ ਦਿੰਦੀ ਹੁੰਦੀ ਸੀ। ਪੁਰਾਣੇ ਜ਼ਮਾਨੇ 'ਚ ਗੱਲ ਕਰਦੇ ਨਾ, ਡੈਣ ਵੀ ਸੱਤ ਘਰ ਛੱਡ ਦਿੰਦੀ ਹੈ। ਤੇ ਪਰ ਇਹਨੇ ਤਾਂ ਆਪਦਾ ਭਰਾ, ਆਪਦਾ ਘਰ ਹੀ ਨਹੀਂ ਛੱਡਿਆ, ਆਪਦੇ ਭਰਾ ਦਾ ਕਤਲ ਨੂੰ ਐਕਸੀਡੈਂਟ ਕਹਿਤਾ। ਇਹਦੇ ਪਿੱਛੇ ਕੋਈ ਤਾਂ ਕਾਰਨ ਹੈਗਾ ਹੀ ਆ ਨਾ। ਜਾਂ ਤਾਂ ਉਹਨਾਂ ਨੇ ਪੈਸੇ ਇਹਨੂੰ ਦੇਤੇ ਹੋਣੇ ਆ, ਜਿਹੜੀ ਮਾਤਾ ਨੂੰ ਦੇਣ ਨੂੰ ਫਿਰਦੇ ਸੀ, ਜ਼ਮੀਨ ਦੇਣ ਨੂੰ ਫਿਰਦੇ ਸੀ, ਡੱਕ ਪੈਸੇ ਦੇਣ ਨੂੰ ਫਿਰਦੇ ਸੀ। ਮੇਰੇ ਕੋਲ ਸਬੂਤ ਹੈ ਨਹੀਂ, ਪਰ ਮੈਨੂੰ ਐਂ ਲੱਗਦਾ ਕੁਛ ਤਾਂ ਕੀਤਾ ਉਹ ਜਿਹੜਾ ਊਂ ਕਿਵੇਂ ਕਹਿ ਸਕਦੀ ਹੈ ਕੋਈ ਕੁੜੀ ਜਿਹਦਾ ਭਰਾ ਇੱਕੋ ਇੱਕ ਭਰਾ ਹੋਵੇ ਤੇ ਉਹਦਾ ਕਤਲ ਹੋ ਜੇ ਤੇ ਉਹ ਐਂ ਕਹਿ ਦੇ ਵੀ ਇਹਦਾ ਐਕਸੀਡੈਂਟ ਹੋਇਆ, ਕਤਲ ਨਹੀਂ ਹੋਇਆ। ਉਹਨੇ ਬਿਆਨ ਦਿੱਤਾ ਹੈ, ਠੀਕ ਹੈ ਨਾ? ਤੇ ਦੇਖ ਲਓ, ਆਹ ਕੁਛ ਹੋ ਰਿਹਾ ਪੰਜਾਬ ਦੇ ਵਿੱਚ। ਹੁਣ ਮੈਨੂੰ ਤੁਸੀਂ ਦੱਸੋ ਵੀ ਮੈਂ ਰੋਸਟ ਵੀਡੀਓ ਬਣਾਇਆ ਕਰਾਂ ਕਿ ਨਾ ਬਣਾਇਆ ਕਰਾਂ? ਕਮੈਂਟਾਂ ਦੇ ਵਿੱਚ ਗੱਗੂ ਮਾਨ ਪੇਜ ਆ ਜਿਹੜਾ ਫੇਸਬੁੱਕ ਦਾ, ਉਹਦੇ ਵੀ ਦੱਸਿਓ ਕਮੈਂਟ ਕਰਕੇ, ਤੇ ਜਿਹੜਾ YouTube channel ਹੈ ਗੱਗੂ ਮਾਨ, ਉਹ 'ਤੇ ਮੈਨੂੰ ਕਮੈਂਟ ਕਰਕੇ ਦੱਸਿਓ ਵੀ ਮੈਂ ਰੋਸਟ ਵੀਡੀਓ ਬਣਾਇਆ ਕਰਾਂ ਕਿ ਨਾ ਬਣਾਇਆ ਕਰਾਂ। ਜਦੋਂ ਪੰਜਾਬ ਦਾ ਰੱਖ ਲਾ ਯੂਥ ਹੀ ਨਹੀਂ ਮਤਲਬ ਕਿ ਲੋਟ ਆ ਰਿਹਾ, ਇਹਨਾਂ ਨੂੰ ਝੰਜੋਲਣਾ ਪਊਗਾ ਗਾਲਾਂ ਗੂਲਾਂ ਦੇ ਕੇ, ਫੇਰ ਭਾਵੇਂ ਦੀ ਇਹ ਸਮਝ ਚ ਆ ਜਾਣਾ, ਠੀਕ ਹੈ ਨਾ? ਮੈਂ ਸ਼ਾਰਟ ਵੀਡੀਓ ਬਣਾ ਕੇ ਪਾਇਆ ਕਰੂੰਗਾ ਤੇ ਤੁਸੀਂ ਆਪ ਪਹਿਲਾਂ ਤਾਂ ਕਮੈਂਟਾਂ 'ਚ ਦੱਸੋ ਮੈਂ ਬਣਾਇਆ ਕਰਾਂ ਕਿ ਨਾ ਬਣਾਇਆ ਕਰਾਂ। Thank you, ਧੰਨਵਾਦ।